ਆ ਜਾਓ ਇੱਧਰ, ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ? ਗੁਰਦਾਸਪੁਰ ਮੱਲੋਵਾਲ।
ਮੱਲੋਵਾਲ ਬੰਦਾ।
ਅੱਛਾ, ਕਿੰਨਾ ਕੁ ਗੱਡੀਆਂ ਕੱਢਦੇ ਆ ਰੋਜ਼ ਇੱਥੋਂ? ਪਨੀਰ ਇੱਕੋ ਹੀ ਗੱਡੀ ਕੱਢਦੇ ਆ?
ਬਸ ਇਹੋ ਇਹ ਦੂਜੇ ਤੀਜੇ।
ਕਿੱਥੇ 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 ਪਨੀਰ ਦੇਣਾ ਹੈ?
ਹਾਂਜੀ,
ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਹਰਿਆਣਾ ਤੋਂ ਹੈ,
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ?
ਜਲੰਧਰ ਤੋਂ।
ਜਲੰਧਰ ਦੇਣਾ। ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਹੈ? ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
ਢਾਈ।
ਢਾਈ ਸੌ ਰੁਪਏ। ਅੱਛਾ,
ਪਨੀਰ ਦੇ ਸ਼ੌਕੀਨ ਹੋ ਜਾਣ ਸਾਵਧਾਨ, ਵੱਡੀ ਮਾਤਰਾ ਵਿੱਚ ਬਣ ਰਿਹਾ ਹੈ ਨਕਲੀ ਪਨੀਰ। ਇਹ ਅਜਿਹਾ ਪਨੀਰ ਜਿਹੜਾ ਤੁਹਾਡੀ ਸਿਹਤ ਲਈ ਵੀ ਹੈ ਹਾਨੀਕਾਰਕ। ਪਨੀਰ ਦੇ ਰੂਪ ਵਿੱਚ ਵਿਕ ਰਿਹਾ ਬਾਜ਼ਾਰਾਂ ਵਿੱਚ ਜ਼ਹਿਰ ਅਤੇ ਅਜਿਹੇ ਹੀ ਜ਼ਹਿਰ ਦੀ ਇੱਕ ਵੱਡੀ ਖੇਪ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਤੇ ਉਹਨਾਂ ਦੀ ਟੀਮ ਦੇ ਵੱਲੋਂ ਬਰਾਮਦ ਕੀਤੀ ਗਈ ਹੈ। ਤੜਕਸਾਰ ਸਵੇਰੇ ਸਾਢੇ ਚਾਰ ਵਜੇ ਬਿਆਸ ਦਰਿਆ ਦੇ ਕੰਢੇ ਤੇ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਸਰਹੱਦ ਤੇ ਪੈਂਦੇ ਨੌਸ਼ਹਿਰਾ ਪੱਤਨ ਤੇ ਨਾਕਾ ਲਗਾ ਕੇ ਇੱਕ ਗੱਡੀ ਵਿੱਚ ਲਗਭਗ ਪੰਜ ਕੁਇੰਟਲ ਦੇ ਕਰੀਬ ਸ਼ੱਕੀ ਪਨੀਰ ਬਰਾਮਦ ਕੀਤਾ ਅਤੇ ਖੁਲਾਸਾ ਹੋਇਆ ਕਿ ਕਈ ਤਰ੍ਹਾਂ ਦੇ ਹਾਨੀਕਾਰਕ ਪਦਾਰਥ ਮਿਲਾ ਕੇ ਪਨੀਰ ਰੂਪ ਬਾਜ਼ਾਰ ਦੇ ਵਿੱਚ ਵੇਚਣ ਦੇ ਲਈ ਭੇਜਿਆ ਜਾਂਦਾ ਹੈ। ਜਾਣਕਾਰੀ ਅਨੁਸਾਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਕਈ ਪਿੰਡਾਂ ਵਿੱਚ ਅਜਿਹਾ ਪਨੀਰ ਬਣਾਉਣ ਦੀਆਂ ਫੈਕਟਰੀਆਂ ਵੀ ਲੱਗੀਆਂ ਹੋਈਆਂ ਨੇ। ਸਿਹਤ ਅਫਸਰ ਡਾਕਟਰ ਲਖਵਿੰਦਰ ਸਿੰਘ ਦੇ ਅਨੁਸਾਰ ਇਹ ਪਨੀਰ ਦੋ ਸੌ ਤੋਂ ਢਾਈ ਸੌ ਰੁਪਏ ਕਿਲੋ ਤੱਕ ਬਾਜ਼ਾਰਾਂ ਵਿੱਚ ਵੇਚਿਆ ਜਾਂਦਾ ਹੈ, ਪਰ ਜੇਕਰ ਗੌਰ ਕੀਤਾ ਜਾਵੇ ਤਾਂ ਸਹੀ ਪਨੀਰ ਦੀ ਲਾਗਤ ਤਿੰਨ ਸੌ ਰੁਪਏ ਪ੍ਰਤੀ ਕਿਲੋ ਤੱਕ ਆਉਂਦੀ ਹੈ। ਇਸ ਲਈ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਦੋ ਸੌ ਰੁਪਏ ਵਿੱਚ ਇਹ ਪਨੀਰ ਵੇਚਿਆ ਜਾ ਰਿਹਾ, ਜੋ ਕਿ ਖਾਣ ਦੇ ਯੋਗ ਨਹੀਂ ਹੈ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਜਿਸ ਵਿੱਚ ਬਰਫ਼ ਵਿੱਚ ਪਨੀਰ ਵੀ ਰੱਖਿਆ ਜਾਂਦਾ, ਉਹ ਵੀ ਖਾਣ ਯੋਗ ਨਹੀਂ ਹੁੰਦਾ। ਇਸ ਸੰਬੰਧੀ ਉਹਨਾਂ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਦਾ ਏਅਰ ਟੀਵੀ ਅਤੇ Punjab Haryana live.
ਦੇਖੋ, ਇਹ ਪਨੀਰ ਜਿਹੜਾ ਨਾ, ਜਿਹੜਾ ਪਨੀਰ ਅਸੀਂ ਜਿਹਦੀ ਪਨੀਰ ਦੀ ਭਾਲ ਚ ਹੁੰਨੇ ਪਏ, ਇੱਧਰੋਂ ਆਉਂਦਾ ਆ ਸਾਡੇ, ਇਹ ਉਹੀ ਗੱਡੀਆਂ।
ਹੂੰ। ਅੱਛਾ।
ਇਹ ਪਨੀਰ ਜਿਹੜਾ ਕਾਫੀ ਬਲਕ ਵਿੱਚ ਆਉਂਦਾ ਤੇ ਪਤਾ ਨਹੀਂ ਇਹਨਾਂ ਕੋਲ ਮਿਲਕ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦਾ, ਆਉਂਦਾ ਇੱਧਰੋਂ ਹੀ ਆ।
ਹੂੰ। ਹੂੰ। ਅੱਛਾ।
ਔਰ ਗੱਡੀਆਂ ਕਾਫੀ ਆਉਂਦੀਆਂ, ਇੱਕ ਨਹੀਂ ਆਉਂਦੀਆਂ।
ਹੂੰ।
ਇਹ ਦੇਖੋਗੇ ਤੁਸੀਂ, ਇਹਦੇ ਵਿੱਚ ਆਹ ਜਿਹੜਾ ਅੱਠ ਇਹ ਜਿਹੜੇ ਬਾਕਸਸ ਹੈਗੇ ਆ, ਡੱਬੇ, ਤੇ ਇਹ ਕਹਿੰਦਾ ਵੀ ਦਸ ਆ, ਪਰ ਮੈਨੂੰ ਇਹ ਦਸ ਨਹੀਂ, ਮੈਨੂੰ ਦਸ ਤੋਂ ਜ਼ਿਆਦਾ ਲੱਗਦੇ,
ਹੂੰ। ਅੱਛਾ ਜੀ।
ਦਸ ਨਹੀਂ ਹੈਗੇ।
ਹੂੰ।
ਇੱਕ ਪੰਜ ਸਾਢੇ ਪੰਜ ਕਿਲੋ ਦਾ ਇਹ ਕਹਿੰਦਾ ਜਿਹੜਾ ਉਹ ਪਨੀਰ ਦਾ ਇੱਕ ਉਹ ਦੇਖੀ ਨਾ ਥੱਪੀ ਜੀ ਬਣਾਈ, ਇਦਾਂ ਹੀ ਬਣਾਉਂਦੇ ਆ, ਪਤਲੇ ਜਿਹੇ ਕੱਪੜੇ 'ਚ ਰੱਖਦੇ ਆ।
ਹੂੰ।
ਇਹ ਬਰਫ ਫੈਕਟਰੀ ਦੀ ਆ ਜਿਹੜੀ ਵਿੱਚ ਪਾਈ ਆ।
ਹੂੰ। ਹਾਂ।
ਜਾਂ ਤਾਂ ਹੋਵੇ ਨਾ ਇਦਾਂ, ਚਲੋ ਆਹ ਪੋਲੀਥੀਨ ਇਹਦੇ ਵਿੱਚ ਨਹੀਂ ਜਾਊਗਾ, ਪਰ ਉਹਦੇ ਵਿੱਚ ਜਾ ਸਕਦਾ।
ਹੂੰ।
ਉਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ ਆ, ਵੀ ਹਾਈਜੀਨ ਦਾ ਤਾਂ ਖਿਆਲ ਹੈ ਨਹੀਂ ਨਾ, ਹਨਾ।
ਹਾਂ। ਹੂੰ।
ਤੇ
ਤੇ ਇਹ ਸਪਲਾਈ ਕਿੱਥੇ ਕਿੱਥੇ ਕਰਨੀ ਤਾਂ?
ਇਹ ਸਪਲਾਈ ਕਹਿ ਰਿਹਾ ਵੀ ਜ- ਜਲੰਧਰ ਤੱਕ ਵੀ ਜਾਣੀ ਆ, ਟਾਂਡਾ ਜਾਣੀ ਆ ਤੇ ਅ, ਇੱਥੇ ਵੀ ਜਾਣੀ ਆ, ਭੂੰਗਾ ਹਰਿਆਣਾ ਕਹਿ ਰਿਹਾ ਬੰਦਾ ਜਿਹੜਾ ਜਿਹੜਾ ਲੈ ਕੇ ਆਇਆ। ਤੇ ਸੁਣ ਲਿਆ ਤੁਸੀਂ ਕਿੱਥੇ ਬਣਾਉਂਦੇ ਆ, ਸਾਰਾ ਐਡਰੈਸ ਦੱਸਤਾ।
ਹੂੰ।
ਅਸੀਂ ਸੈਂਪਲ ਲਵਾਂਗੇ, ਮੈਂ ਚਾਰ ਕੱਢ ਲਏ, ਚਾਰ ਸੈਂਪਲ ਪਨੀਰ ਦੇ ਲਵਾਂਗੇ ਅੱਡ ਅੱਡ ਜਗ੍ਹਾ ਤੋਂ, ਸਾਰੇ ਟੈਸਟ ਵਾਸਤੇ ਭੇਜਾਂਗੇ।
ਠੀਕ ਹੈ। ਹੂੰ।
ਔਰ ਮੇਰੀ ਨਜ਼ਰ 'ਚ ਜਿਹੜਾ ਉਹ ਪਨੀਰ ਜਿਹੜਾ ਸ਼ੱਕੀ ਆ, ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ।
ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪ- ਪਨੀਰ?
ਮੋਟਾ ਜਿਹਾ ਹਿਸਾਬ ਜੋ ਇਹਦੇ ਮੁਤਾਬਕ ਇਹ ਕਹਿੰਦੇ ਆ, ਮੈਂ ਇਹ ਚਾਹੁੰਦਾ ਵੀ ਇੱਕ ਜਿਹੜੀ ਬਾਕਸ ਖਾਲੀ ਕਰਾ ਲਈਏ, ਸਾਨੂੰ ਅੰਦਾਜ਼ਾ ਲੱਗ ਜਾਊਗਾ, ਇੱਕ ਚੋਂ ਸਾਰਾ ਕੱਢ ਲਈਏ।
ਇੱਕ ਵਾਰੀ ਪਤਾ ਲੱਗ ਜੂਗਾ ਕਿੰਨਾ ਇੱਕ।
ਸ਼ਰਮਾ ਜੀ, ਇੱਕ ਡੱਬੇ 'ਚ ਹੈਗਾ ਘੱਟੋ ਘੱਟ ਸੱਠ ਕੁ ਹੈਗਾ, ਤੇ ਉਹ ਸੱਠ ਕਿਲੋ ਪਨੀਰ ਆ, ਅੱਠ ਅੱਠ ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ, ਤੇ ਜੇ ਸੱਠ ਕਿਲੋ ਅੱਠ ਛੇ ਅਠਤਾਲੀ ਤੇ ਪੰਜ ਕੁਇੰਟਲ ਦੇ ਕਰੀਬ, ਪੌਣੇ ਪੰਜ ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਹੂੰ। ਹੂੰ। ਹੂੰ ਹੂੰ। ਹੂੰ।
ਖੁੱਲੇ ਤਾਂ ਲਵਾਂਗਾ ਸੈਂਪਲ, ਜਿਹੜਾ ਖੁੱਲਾ ਕੱਢਿਆ ਉਹ ਪਤਲੇ ਜਿਹੇ ਕੱਪੜਿਆਂ 'ਚ ਜਿਹੜਾ ਬੰਨਿਆ ਹੋਇਆ।
ਹੂੰ। ਅੱਛਾ ਡਾ- ਡਾਕਟਰ ਸਾਹਿਬ, ਦੱਸਿਆ ਕਿੱਥੋਂ ਆ ਰਿਹਾ ਹੈ, ਕਿੱਥੇ ਬਣ ਰਿਹਾ? ਇੰਨੀ ਦੁੱਧ ਦੀ ਅ, ਹੈਗੀ ਹੈ ਕਪੈਸਿਟੀ ਵੀ ਇੰਨੇ ਇੰਨਾ ਪਨੀਰ ਬਣ ਕੇ ਆ ਰਵੇ? ਗੁਰਦਾਸਪੁਰ ਜ਼ਿਲ੍ਹੇ ਤੋਂ ਦੱਸ ਰਹੇ ਆ ਰਿਹਾ ਨਾ, ਕਿੱਥੋਂ ਬਣ ਰਿਹਾ? ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਤਾਂ ਫੂਡ ਸੇਫਟੀ ਦੀਆਂ ਟੀਮਾਂ ਹੋਣਗੀਆਂ, ਉਹਨਾਂ ਦੇ ਜ਼ਿਹਨ 'ਚ ਨਹੀਂ, ਉਹਨਾਂ ਦੇ ਧਿਆਨ 'ਚ ਨਹੀਂ ਹੋਊਗਾ ਇਹ ਚੀਜ਼?
ਦੇਖੋ, ਉੱਥੇ ਹੈ ਤਾਂ ਸਹੀ ਹੈ, ਇਹ ਤਾਂ ਸਾਡੇ ਪ੍ਰੀਮਿਸਿਸ ਵਿੱਚ ਸਾਡੇ ਜੁਰਿਡਿਕਸ਼ਨ ਜਦੋਂ ਆ ਗਿਆ, ਅਸੀਂ ਸੈਂਪਲ ਲੈਣੇ, ਅਸੀਂ ਕਾਰਵਾਈ ਕਰਨੀ ਹੈ। ਪਰ ਪਨੀਰ ਇਦਾਂ ਘੱਟ ਹੁੰਦਾ ਵੀ ਹੁਸ਼ਿਆਰਪੁਰ ਤੋਂ ਉੱਧਰ ਜਾਂਦਾ ਜਾਂ ਜਲੰਧਰ ਤੋਂ ਗੁਰਦਾਸਪੁਰ ਵੱਲ ਜਾਂਦਾ, ਇਦਾਂ ਦੇ ਕੋਈ ਪ੍ਰੈਕਟਿਸ ਨਹੀਂ ਦੇਖੀ।
ਹੂੰ।
ਹੂੰ।
ਹੂੰ ਹੂੰ।
ਜਿਹੜਾ ਆਉਂਦਾ ਪਨੀਰ ਇੱਧਰੋਂ ਹੀ ਆਉਣਾ। ਇਹਨਾਂ ਦੇ ਇਹਨਾਂ ਦੇ ਹੁਣ ਪਤਾ ਨਹੀਂ ਦੁੱਧ ਇੰਨਾ ਕਿੱਥੋਂ ਹੁੰਦਾ, ਪਰ ਜਿੰਨਾ ਕੁ ਜਿੰਨੇ ਕੁ ਸੈਂਪਲ ਦੁੱਧ ਦੇ ਪਨੀਰ ਦੇ ਲਏ ਆ, ਪਾਸ ਪੂਸ ਨਹੀਂ ਆਉਂਦੇ ਜ਼ਿਆਦਾ, ਸਬ ਸਟੈਂਡਰਡ ਪਨੀਰ ਆਉਂਦਾ।
ਇਹ ਫਿਰ ਬਣਦੇ ਕਾਹਦੇ ਨਾਲ ਜੀ?
ਪਨੀਰ ਤਾਂ ਦੁੱਧ ਦਾ ਹੀ ਬਣਾਉਂਦੇ, ਇਹ ਲਾ ਲੈਂਦੇ ਤੋਂ।
ਨਹੀਂ, ਇਹ ਵਾਲਾ ਇਹ ਵਾਲਾ ਕਾਹਦੇ ਨਾਲ ਬਣਾਉਂਦੇ?
ਹਾਂਜੀ, ਇਹ ਤਾਂ ਇਹ ਦੱਸੂਗਾ ਪਨੀਰ ਆਉਂਦਾ ਉਹ ਵੀ ਜਿਹੜਾ ਗੱਲ ਉਹੀ ਆ ਗਈ ਨਾ ਵੀ
ਹੂੰ।
ਨਹੀਂ ਪੈਂਦੀ।
ਇੱਧਰ ਪਰੇ ਹੋ ਜਾ ਤੂੰ, ਰੋਡ ਨਹੀਂ ਆ ਜਾਣੀ। ਤੇ ਕਿਉਂਕਿ ਹੁਣ ਤੁਸੀਂ ਲਾਓ ਇੱਕ ਡਰਾਈਵਰ ਦਾ ਖਰਚਾ ਹਨਾ, ਇਹਦਾ ਸ਼ਰਮਾ ਜੀ ਵੀ ਤੁਰੇ ਇੱਕ ਬੰਦਾ, ਇਹਦੀ ਤਨਖਾਹ ਹੋਈ ਆ, ਗੱਡੀ ਦਾ ਖਰਚਾ, ਸਾਰਾ ਖਰਚਾ ਲਾ ਕੇ ਤੁਸੀਂ ਇਹ ਖਰਚੇ ਕੱਢ ਕੇ ਦੇਖੋ ਵੀ ਇਹ ਜਿਹੜਾ ਪਨੀਰ ਆ, ਫਿਰ ਇਹਦੇ ਪਨੀਰ ਚੋਂ ਇਹਨਾਂ ਨੂੰ ਪ੍ਰੋਫਿਟ ਕਿੰਨਾ ਕੱਢਣਗੇ, ਪੁੱਗੂਗਾ ਕਿੰਨੇ ਦਾ ਜੇ ਸਾਰੇ ਖਰਚੇ ਲਾਓਗੇ।
ਹਾਂ,
ਮਤਲਬ ਮੇਰੇ ਖਿਆਲ ਨਾਲ ਇਹ ਡੇਢ ਸੌ ਰੁਪਏ ਕਿਲੋ ਪਨੀਰ ਜਿਹੜਾ ਇਹਨੂੰ ਪਿਆ ਹੋਊਗਾ, ਤਾਂ ਜਾ ਕੇ ਇਹ ਇਹ ਅੱਗੇ ਸੇਲ ਸੇਲ ਲਈ ਤੁਰੂਗਾ ਬੰਦਾ।
ਠੀਕ ਹੈ,
ਮਤਲਬ ਉਹ ਜਿਹੜਾ ਪਨੀਰ ਆ ਜਿਹੜਾ ਇਦਾਂ, ਤੇ ਉਹ ਪਨੀਰ ਮੈਂ ਪਹਿਲਾਂ ਵੀ ਐਗਰੀਮੈਂਟ ਕਰਕੇ ਦੇ।
ਅੱਛਾ ਡਾਕਟਰ ਸਾਹਿਬ, ਇਹ ਜ਼ਰੂਰ ਪੁੱਛਿਓ ਵੀ ਕਿਵੇਂ ਅ, ਕਿੰਨਾ ਅ, ਦੁੱਧ ਖਰੀਦਦੇ, ਕਿੰਨਾ ਕੇ ਬਣਦਾ ਹੈਗਾ।
ਤਾਂ ਇਹ ਜਿਹੜਾ ਵੱਡੀ ਮਾਤਰਾ ਦੇ ਵਿੱਚ ਪਨੀਰ ਹੈ ਜਿਹੜਾ,
ਸੈਂਪਲਿੰਗ ਜਿਹੜੀ ਹੈ ਇਸ ਪਨੀਰ ਦੀ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਕੁਆਂਟਲਾਂ ਦੇ ਹਿਸਾਬ ਦੇ ਨਾਲ ਇਹ ਪਨੀਰ ਸੈਂਪਲਿੰਗ ਹੈ ਉਹ ਉਹ ਹੁਣ ਕੀਤੀ ਜਾ ਰਹੀ ਹੈ।
ਏਦਾਂ ਨਾ ਹੁਣ ਇਹ ਨਹੀਂ ਕੋਈ ਆਪਣੇ ਮੁਲਾਜ਼ਮ ਕਿੱਥੇ?
ਤਾਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਪਿਛਲੇ ਦੋ ਤੋਂ ਅ, ਤਿੰਨ ਘੰਟੇ ਤੱਕ ਦਾ ਸਮਾਂ ਇਸ ਪਨੀਰ ਨੂੰ ਲੱਗਾ ਹੈ।
ਹਾਂ,
ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਔਰ ਪੂਰੀ ਇਨਪੁਟ ਸੀਗੀ ਅ, ਵਿਭਾਗ ਦੇ ਕੋਲ ਵੀ ਗੁਰਦਾਸਪੁਰ ਤੋਂ ਇਹ ਪਨੀਰ ਜਿਹੜਾ ਹੈ ਉਹ ਉਹ ਦੇ ਅਨੁਸਾਰ ਜਿਹੜਾ ਇੱਧਰ ਆਉਂਦਾ ਹੈ। ਤਾਂ ਇਹ ਅ, ਜਿਹੜੀ ਸੈਂਪਲਿੰਗ ਹੁਣ ਕੀਤੀ ਜਾ ਰਹੀ ਹੈ, ਸੈਂਪਲਿੰਗ ਤੋਂ ਬਾਅਦ ਇਹਨੂੰ ਲੈਬ ਦੇ ਵਿੱਚ ਭੇਜਿਆ ਜਾਵੇਗਾ ਔਰ ਤਾਂ ਤੁਸੀਂ
ਜਿਹੜਾ ਨਾ ਇਹ ਬਰਫ਼ ਆ, ਇਹ ਤੁਹਾਡੀ ਫੈਕਟਰੀ ਦੀ ਬਰਫ਼ ਹੈ, ਫੈਕਟਰੀ ਦੀ ਬਰਫ਼ ਹੈ ਨਾ। ਫੈਕਟਰੀ ਦੀ ਜਿਹੜੀ ਬਰਫ਼ ਆ ਉਹ ਜ਼ਰੂਰੀ ਇਦਾਂ ਨਹੀਂ ਹੈਗੀ ਵੀ ਉਹ ਤੁਸੀਂ ਡਾਇਰੈਕਟ ਖਾਣ ਲਈ ਵਰਤੋ, ਕਿਉਂਕਿ ਤੁਸੀਂ ਬੜੇ ਕੱਪੜੇ 'ਚ ਲਪੇਟਾ ਹੋਇਆ ਪਨੀਰ ਹੈ। ਇਹ ਹਾਈਜੀਨ ਦਾ ਖਿਆਲ ਨਹੀਂ ਤੁਸੀਂ ਰੱਖਿਆ, ਠੀਕ ਹੈ? ਕਿਉਂਕਿ ਜਿਹੜਾ ਉਹ ਪੈਕਡ ਪਨੀਰ ਹੈ, ਉਹਨੂੰ ਠੰਡਾ ਰੱਖਣ ਲਈ, ਉਹਦਾ ਟੈਂਪਰੇਚਰ ਮੇਨਟੇਨ ਕਰਨ ਲਈ ਤਾਂ ਠੀਕ ਹੈ, ਤਾਂ ਕਿ ਜਿਹੜਾ ਬਰਫ਼ ਵਾਲਾ ਪਾਣੀ ਆ ਜਾਂ ਉਹਦੇ ਵਿੱਚ ਨਾ ਸਮਾਏ, ਵਿੱਚ ਨਾ ਜਾਵੇ, ਕਿਉਂਕਿ ਉਹ ਨਹੀਂ ਠੀਕ ਹੈਗਾ ਪਾਣੀ ਬਰਫ਼। ਉਹ ਉਹ ਬਰਫ਼ ਜਿਹੜੀ ਕਦੀ ਦੇਖੀ ਫੈਕਟਰੀਆਂ 'ਚ ਬਣਦੀ? ਉਹ ਖਾਣ ਲਈ ਪਰਪਜ਼ ਲਈ ਨਹੀਂ ਦਿੰਦੇ, ਉਹ ਉਹ ਚਿਲਿੰਗ ਪਰਪਜ਼ ਲਈ ਆ। ਔਰ ਚਿਲਿੰਗ ਦਾ ਮਤਲਬ ਇਹ ਹੁੰਦਾ ਵੀ ਚੀਜ਼ ਦੇ ਉਹਨੂੰ ਉਹਦੇ ਜਿਹੜੀ ਚੀਜ਼ ਨੂੰ ਠੰਡਾ ਕਰਨਾ ਨਾ, ਉਹਦੇ ਚੋਂ ਡਾਇਰੈਕਟਲੀ ਨਾ ਜਾਵੇ।
ਠੀਕ ਹੈ।
ਤੁਸੀਂ ਸਿੱਧਾ ਹੀ ਵਿੱਚ ਰੱਖੇ ਹੋਏ ਆ ਤੇ ਕੱਪੜਾ ਤਾਂ ਰੋਕ ਨਹੀਂ ਸਕਦਾ ਉਹਨੂੰ, ਬਰਫ਼ ਨੂੰ। ਉਹ ਬਰਫ਼ ਵਾਲੀ ਚੀਜ਼ ਜੇ ਉਹਦੇ 'ਚ ਬੈਕਟੀਰੀਆ ਆ ਕੋਈ ਹੈਗਾ ਹਨਾ, ਉਹ ਚੀਜ਼ ਉਹ 'ਚ ਜਾਊਗੀ ਪਨੀਰ ਦੇ। ਇਸ ਕਰਕੇ ਉਹ ਇਸ ਪਰਪਜ਼ ਲਈ ਨਹੀਂ ਹੈਗੀ। ਤੁਸੀਂ ਜਾਂ ਤਾਂ ਉਹਨੂੰ ਹੋਵੇ ਨਾ, ਜਿੱਦਾਂ ਉਹ ਪੈਕਿੰਗ ਤੁਹਾਡੀ ਆ ਪੋਲੀਥੀਨ ਜਾਂ ਜਿਹੜੀ ਵੀ ਬਾਹਰ ਰੈਪਰ ਆ, ਵਿੱਚ ਉਹਦੇ ਨਹੀਂ ਜਾ ਸਕਦਾ ਪਾਣੀ ਜਾਂ ਕੁਛ ਚੀਜ਼, ਇਹ ਤੁਹਾਡੀ ਜਾਂਦੀ ਹੈ।
ਠੀਕ ਹੈ ਸਰ।
ਇਹ ਧਿਆਨ ਰੱਖੋ। ਪਰ ਟੈਂਪਰੇਚਰ ਤਾਂ ਮੇਨਟੇਨ ਕਰਨਾ, ਪਰ ਨਾਲ ਦੇ ਨਾਲ ਉਹਨੂੰ ਪਨੀਰ ਨੂੰ ਆਪਾਂ ਹਾਈਜੀਨ ਦਾ ਵੀ ਖਿਆਲ ਰੱਖਣਾ ਵੀ ਬੈਕਟੀਰੀਆ ਨਾ ਉਹਦੇ ਚ ਚੱਲ ਜਾਣ, ਖਾ ਕੇ ਬਿਮਾਰ ਹੀ ਨਾ ਹੋ ਜਾਣ ਲੋਕੀ।
ਓਕੇ ਸਰ।
ਸ਼ਰਮਾ ਜੀ, ਇਹ ਦੱਸਿਓ ਜੀ ਪਨੀਰ ਕਿੱਥੇ ਬਣਦਾ ਤੇ ਇਹ ਕਿਵੇਂ ਬਣਦਾ ਜੀ, ਕਿਉਂਕਿ ਕਈ ਵਾਰੀ ਇਹ ਸਵਾਲ ਖੜੇ ਹੋਏ ਆ ਕਿ ਇਹ ਦੁੱਧ ਸਹੀ ਨਹੀਂ ਹੁੰਦਾ ਜਿਹਦਾ ਪਨੀਰ ਬਣਦਾ।
ਸਰ, ਦੁੱਧ ਦਾ ਹੀ ਬਣ ਗਿਆ ਸਰ।
ਹਾਂ, ਇਹ ਕਿੰਨੇ ਚਿਰ ਤੋਂ ਸਪਲਾਈ ਕਰ ਰਹੇ ਹੋ ਤੁਸੀਂ?
ਮੈਨੂੰ ਤਾਂ ਸਰ ਛੇ ਸੱਤ ਮਹੀਨੇ ਹੀ ਹੋਏ ਆ।
ਤੁਹਾਡੀ ਡਿਊਟੀ ਸਿਰਫ ਸਪਲਾਈ ਕਰਨ ਤੇ ਹੈ?
ਹਾਂਜੀ।
ਇਹ ਕਿੱਥੇ ਕਿੱਥੇ ਸਪਲਾਈ ਕਰਨਾ ਤੁਸੀਂ?
ਇਹ ਹਰਿਆਣਾ ਭੁੰਗਾ ਕਰਨਾ, ਇਹ ਜਲੰਧਰ ਕਰਨਾ ਸਰ।
ਜਲੰਧਰ ਕਰਨਾ।
ਹਾਂਜੀ।
ਦੱਸ ਸਕਦੇ ਹੋ ਵੀ ਕਿਹੜੀ ਕਿਹੜੀ ਜਗ੍ਹਾ ਤੇ ਕਰਨਾ ਤੁਸੀਂ?
ਹਾਂਜੀ
ਕੋਈ ਦੱਸ ਸਕਦੇ ਹੋ ਵੀ ਕਿੱਥੇ ਕਿੱਥੇ ਕਰਨਾ ਤੁਸੀਂ?
ਸਰ, ਕੀ ਦੱਸਾਂ?
ਹਾਂ, ਨਹੀਂ ਤੁਸੀਂ ਘਬਰਾਓ ਨਾ, ਮਤਲਬ ਜੇ ਹਾਂ ਤੁਸੀਂ ਜੇ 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 ਬਿਲਕੁਲ ਠੀਕ ਹੈ ਤੇ ਫਿਰ ਘਬਰਾਉਣ ਵਾਲੀ ਕੋਈ
ਜਿਹਦੇ ਜਿਹਦੇ ਨਹੀਂ ਨਹੀਂ, ਘਬਰਾਉਣ ਵਾਲੀ ਸਰ ਕੋਈ ਗੱਲ ਨਹੀਂ। ਨਹੀਂ ਨਹੀਂ,
ਉਹ ਤਾਂ ਫਿਰ ਉਹ
ਗੱਲ ਨਹੀਂ।
ਘਬਰਾਉਣ ਵਾਲੀ ਕੋਈ ਗੱਲ ਨਹੀਂ।
ਸੈਂਪਲਾਂ 'ਚ ਸਾਫ਼ ਹੋ ਜਾਊਗਾ, ਉਹ ਤਾਂ ਕੋਈ ਅਹ, ਉਹ ਤਾਂ ਸੈਂਪਲ ਹੀ ਭਰਿਆ ਨਾ, ਉਹ ਤਾਂ ਤੁਹਾਨੂੰ ਕੋਈ ਡਾਊਟ ਨਹੀਂ ਹੈ।
ਉਹ ਨਹੀਂ, ਉਹ ਸੈਂਪਲਾਂ 'ਚ ਸਾਫ਼ ਹੋ ਜਾਣਾ। ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਸ਼ਰਮਾ ਜੀ ਆਉਂਦਾ ਉੱਥੇ? ਕਿੱਥੋਂ ਦੁੱਧ ਆਉਂਦਾ ਤੁਹਾਡੇ ਕੋਲ?
ਸਾਰਾ ਹੀ ਕਲੈਕਸ਼ਨ ਸੈਂਟਰ ਖੋਲ੍ਹਿਆ।
ਅੱਛਾ ਜੀ, ਕਿੰਨਾ ਕੁ ਦੁੱਧ ਆਉਂਦਾ ਜੀ ਉੱਥੇ?
ਹਾਂਜੀ। ਨਹੀਂ, ਉੱਥੇ ਇੱਕ ਸੈਂਟਰ ਤੇ ਗਿਆਰਾਂ ਬਾਰਾਂ ਕੁਇੰਟਲ ਤੇ ਹੁੰਦਾ ਹੀ ਆ ਸਰ।
ਤੇ ਇਹ ਕਿੰਨੇ ਕੁ ਰੁਪਏ ਦਾ ਤੁਸੀਂ ਕਿਲੋ ਵੇਚਣਾ ਜੀ ਅੱਗੇ ਇਹ?
ਇਹ ਢਾਈ ਸੌ ਰੁਪਈਆ ਵੇਚਣਾ ਸਰ।
ਇਹ ਢਾਈ ਸੌ ਤੁਸੀਂ ਵੇਚਣਾ ਕਿਲੋ, ਤੇ ਕਿੰਨਾ ਪਨੀਰ ਲੈ ਕੇ ਚੱਲੇ ਹੋ ਜੀ?
ਹਾਂਜੀ। ਇਹ ਲਗਭਗ ਹੋਣਾ ਜੀ ਸਾਢੇ ਤਿੰਨ ਚਾਰ ਦੇ ਵਿੱਚ ਹੋਣਾ।
ਕੁਇੰਟਲ।
ਹਾਂਜੀ, ਪਰ ਅਸੀਂ ਇਹ ਤੋਲ ਕੇ ਨਹੀਂ ਲਿਆਂਦਾ, ਉਹਨਾਂ ਨੇ ਤੋਲਿਆ, ਸਾਨੂੰ ਪਤਾ ਨਹੀਂ ਕੀ ਪ੍ਰੋਪਰ ਕਿੰਨਾ।
ਜਿਨ੍ਹਾਂ ਨੇ ਮਾਲਕਾਂ ਨੇ।
ਹਾਂਜੀ
ਸ਼ਰਮਾ ਜੀ, ਜਿਹੜੀ ਚੀਜ਼ ਮਾਲ ਲੈ ਕੇ ਤੁਰੇ ਹੋ ਆ, ਤੁਹਾਨੂੰ ਬਿਲਕੁਲ ਪਤਾ ਮਾਲਕ ਕੌਣ ਆ, ਕੀ ਨਾਂ ਉਹਨਾਂ ਦਾ?
ਹਾਂਜੀ। ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਇਹ ਦੱਸੋ ਵੀ ਜਿਹੜਾ ਤੁਸੀਂ ਕਿਹਾ ਵੀ ਇੱਕ ਚ ਦਸ ਤੁਹਾਡੀਆਂ ਉਹ ਆ ਜਿਹੜੇ
ਹਾਂਜੀ।
ਹੈਲਪ
ਪੈਕਿੰਗ ਹੈਗੀਆਂ ਹਨਾ ਪਨੀਰ ਦੀਆਂ, ਔਰ ਤੁਸੀਂ ਇਹ ਕਿਹਾ ਵੀ ਪੰਜ ਤੋਂ ਸਾਢੇ ਪੰਜ ਕਿਲੋ ਪਨੀਰ ਇੱਕ ਚ ਹੈਗਾ ਹਨਾ, ਠੀਕ ਹੈ ਨਾ?
ਜੀ ਬਿਲਕੁਲ ਸਰ। ਲਗਭਗ, ਹਾਂਜੀ ਹਾਂਜੀ।
ਮੈਂ ਮੰਨ ਕੇ ਚੱਲਦਾ ਪਚਵੰਜਾ ਕਿਲੋ ਤੁਹਾਡੇ ਇੱਕ ਡੱਬੇ ਚ ਪਨੀਰ ਹੈਗਾ।
ਹੈਗਾ ਲਗਭਗ ਦਾ।
ਡੱਬੇ ਕਿੰਨੇ ਆ? ਅੱਠ, ਠੀਕ ਆ।
ਹਾਂਜੀ।
ਉਹਦਾ ਮਤਲਬ ਇਹ ਹੈ ਵੀ ਅੱਠ ਛੇ ਅਠਤਾਲੀ, ਲਗਭਗ ਤੁਹਾਡਾ ਪੌਣੇ ਪੰਜ ਕੁਇੰਟਲ, ਸਾਢੇ ਚਾਰ ਕੁਇੰਟਲ ਤੋਂ ਉੱਪਰ ਪਨੀਰ ਹੈ ਜਿਹੜਾ ਡੱਬਿਆਂ 'ਚ।
ਸ਼ਾਇਦ ਸ਼ਾਇਦ ਸਰ।
ਹਿਸਾਬ ਠੀਕ ਕਰ ਲਓ ਆਪਣਾ ਜਰਾ।
ਨਹੀਂ ਨਹੀਂ ਸਾਹਿਬ, ਸਰ ਮੈਂ
ਨਹੀਂ, ਉਦਾਂ ਤਾਂ ਤੁਸੀਂ ਤੁਰਦੇ ਨਹੀਂ, ਇਹ ਤਾਂ ਹੈ ਨਹੀਂ ਵੀ ਉਦਾਂ ਹੀ ਲੁੱਟ ਦਾ ਮਾਲ ਆ ਵੀ ਤੁਹਾਨੂੰ ਪਤਾ ਹੀ ਨਹੀਂ ਹੈਗਾ।
ਸਰ ਸਰ ਲੁੱਟ ਦਾ ਮਾਲ ਨਹੀਂ ਮੇਰੀ
ਯਾਰ ਚੀਜ਼ ਦਾ ਦੱਸੋ ਵੀ ਇੰਨੇ ਕੁਇੰਟਲ ਮੇਰਾ ਮਾਲ ਹੈ, ਤੁਹਾਡੇ ਕੋਲ ਪਤਾ ਹੋਣਾ ਚਾਹੀਦਾ।
ਸਰ ਪ੍ਰੋਪਰ।
ਅਗਲੀ ਗੱਲ, ਉਹਨੇ ਪ੍ਰੋਪਰ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੇ ਕੋਲ ਚਾਰ ਕੁਇੰਟਲ ਅੱਸੀ ਕਿਲੋ, ਤਿੰਨ ਕੁਇੰਟਲ ਪਚਾਸੀ ਕਿਲੋ ਪਨੀਰ ਹੈ। ਕਿਉਂ ਨਹੀਂ ਪਤਾ ਹੋਣਾ ਚਾਹੀਦਾ? ਲਗਭਗ ਦੱਸੋ ਨਾ ਥੋੜਾ ਬਹੁਤ।
ਸਰ ਮਾਲਕ ਇੰਨੀ ਗੱਲ ਨਹੀਂ ਦੱਸਦੇ ਮੈਂ।
ਅੱਛਾ ਚਲੋ, ਮਾਲਕ ਨਹੀਂ ਦੱਸਦੇ, ਤੁਸੀਂ ਤਾਂ ਇਸ ਵੇਲੇ ਤੁਸੀਂ ਸਾਡੇ ਲਈ ਮਾਲਕ ਹੋ।
ਉਹ ਨਹੀਂ ਸਰ।
ਅੱਛਾ, ਹੁਣ ਮੈਂ ਇੱਕ ਗੱਲ ਤੁਹਾਡੇ ਤੋਂ ਜਾਣਕਾਰੀ ਚਾਹੁੰਦਾ,
ਹਾਂਜੀ ਸਰ।
ਕਿਉਂਕਿ ਤੁਸੀਂ ਸਾਡੇ ਕੋਲ ਆਏ ਆ। ਜਿਹੜਾ ਪਨੀਰ ਹੈ, ਆਪਾਂ ਨੂੰ ਖਰਚਾ ਪੈਣਾ ਨਾ ਇੱਥੇ, ਗੱਡੀ ਦਾ ਪੈਣਾ ਨਾ, ਤੁਹਾਨੂੰ ਵੀ ਤਨਖਾਹ ਦੇਣੀ ਆ ਨਾ।
ਹਾਂਜੀ
ਮੇਰਾ ਮੰਨਣਾ ਆ ਵੀ ਇਹ ਦੋ ਸੌ ਰੁਪਏ ਤੋਂ ਘੱਟ ਪਨੀਰ ਉੱਥੇ ਪਿਆ ਹੋਊਗਾ ਤਾਂ ਜਾ ਕੇ, ਕਿਉਂਕਿ ਢਾਈ ਸੌ ਤਾਂ ਤੁਸੀਂ ਵੇਚਣਾ, ਜਲੰਧਰ ਲਈ ਤੇਲ ਵੀ ਫੂਕਣਾ ਐਡੀ ਗੱਡੀ ਦਾ, ਤੁਹਾਡੀ ਵੀ ਤਨਖਾਹ ਕੱਢੂਗੇ, ਉਹਨਾਂ ਨੇ ਵੀ ਹੋਰ ਖਰਚੇ ਵਰਚੇ ਕੱਢਣੇ ਹੀ ਆ ਨਾ ਸਾਰੇ। ਉਹ ਖਰਚੇ ਵਰਚੇ ਕੱਢ ਕੇ ਪੌਣੇ ਦੋ ਸੌ, ਦੋ ਸੌ ਦੇ ਆਸ-ਪਾਸ ਪਨੀਰ ਪਵੇ ਤਾਂ ਤੁਸੀਂ ਕੰਮ ਧੰਦਾ ਕਰ ਸਕਦੇ, ਨਹੀਂ ਤਾਂ ਕੱਲ੍ਹ ਨੂੰ ਬੰਦ ਹੋ ਜਾਣਾ ਜੇ ਪ੍ਰੋਫਿਟ ਹੀ ਨਾ ਹੋਵੇ ਉਹਦੇ ਵਿੱਚੋਂ।
ਸਰ
ਤੇ ਅਸੀਂ ਸ਼ਰਮਾ ਜੀ ਦੇਖੋ, ਅੱਜ ਅਸੀਂ ਨੌਲੇਜ ਦੀ ਲੈਣਾ ਤੁਹਾਡੇ ਤੋਂ, ਗਿਆਨ ਲੈਣਾ ਪੂਰਾ।
ਮੈਨੂੰ ਸਰ ਆਪ ਇੰਨੀ ਨੌਲੇਜ ਹੈ, ਮੈਂ ਤੁਹਾਨੂੰ ਕੀ ਦੇਣਾ।
ਨਹੀਂ ਨਹੀਂ ਨਹੀਂ, ਥੋੜਾ ਜਿਹਾ ਇਹ ਦੱਸ ਦਿਓ ਵੀ ਜਿਹੜਾ ਪਨੀਰ ਆ ਉਹ ਕਿੰਨੇ ਲੀਟਰ ਜਿਹੜੇ ਦੁੱਧ ਚੋਂ ਬਣਦਾ? ਤਜਰਬਾ ਕਰਕੇ ਮੈਂ ਵੀ ਦੇਖਣਾ, ਜਾਂ ਮੈਂ ਦੇਖਿਆ ਵੀ ਆ ਖੈਰ।
ਲਗਭਗ ਪੰਜ ਕਿਲੋ ਬਣਦਾ ਹੀ ਹੈ ਕਿਲੋ।
ਇੱਕ ਇੱਕ ਕਿਲੋ ਬਣਦਾ। ਤੇ ਜਿਹੜਾ ਦੁੱਧ ਚੁਆਵਾਂ ਆ, ਚੁਆਵਾਂ ਦੁੱਧ ਹੈ, ਉਹ ਕਿੰਨੇ ਰੇਟ ਤੇ ਮਿਲਦਾ? ਸਹੀ ਦੱਸਣਾ। ਚੁਆਵਾਂ ਦੁੱਧ ਅਸੀਂ ਵੀ ਪਿੰਡਾਂ ਚੋਂ ਲੈਂਦੇ ਦੁੱਧ। ਇਸ ਵੇਲੇ ਅੱਜ ਦੀ ਡੇਟ 'ਚ ਜਿਹੜਾ ਚੁਆਵਾਂ ਦੁੱਧ ਹੈ ਉਹ ਕਿੰਨੇ ਨੂੰ ਲੀਟਰ ਮਿਲਦਾ? ਮੈਂ ਬੋਲਾਂ ਨਹੀਂ, ਜੇ ਕੋਈ ਭੁਲੇਖਾ ਲੱਗਦਾ।
ਨਹੀਂ ਨਹੀਂ, ਭੁਲੇਖਾ ਤਾਂ ਨਹੀਂ, ਚਲੋ ਪਚਵੰਜਾ ਸੱਠ ਸੱਠ ਤੇ ਆਈ ਹੈ ਜੀ।
ਕਿੰਨੇ? ਚਲੋ ਦੱਸੋ ਕਿੰਨੇ ਨੂੰ? ਹਾਂ, ਹੁਣ ਮੈਂ ਹਿਸਾਬ ਮੈਂ ਤਾਂ ਦੱਸਦਾ, ਗਣਿਤ ਤੁਹਾਡਾ ਵੀ ਖਰਾ ਹੈ, ਅੱਜ ਥੋੜਾ ਮਾੜਾ ਹੋ ਗਿਆ। ਮੈਂ ਤੁਹਾਨੂੰ ਇਹ ਦੱਸਦਾ, ਪਚਵੰਜਾ ਤੋਂ ਸੱਠ ਰੁਪਏ ਸ਼ਰਮਾ ਜੀ ਤੁਹਾਡਾ ਲੀਟਰ ਦੁੱਧ ਹੈ, ਪੰਜ ਲੀਟਰ ਦੁੱਧ ਨਾਲ ਇੱਕ ਕਿਲੋ ਪਨੀਰ ਬਣਦਾ, ਠੀਕ ਹੈ ਜੀ।
ਬਾਕੀ
ਇਹਦਾ ਮਤਲਬ ਆ ਵੀ ਸੱਠ ਰੁਪਏ ਜੇ ਦੁੱਧ ਚੌਵਾਂ ਦੁੱਧ ਸੱਠ ਤੋਂ ਘੱਟ ਨਹੀਂ ਦੇ ਸਕਦਾ ਕੋਈ, ਮੈਨੂੰ ਵੀ ਪਤਾ, ਉਹ ਸੇਵਾ ਕਰਨ ਵਾਲੇ ਅਲੱਗ ਹੁੰਦੇ ਜਿਹੜੇ ਬੰਦੇ। ਸੋ ਉਹ ਸੱਠ ਰੁਪਏ ਦਾ ਜੇ ਲਾਈਏ ਤਾਂ ਸ਼ਰਮਾ ਜੀ ਦੇ ਮੁਤਾਬਕ, ਸ਼ਰਮਾ ਜੀ ਤੁਹਾਡੇ ਮੁਤਾਬਕ, ਹੁਣ ਗਲਤੀ ਨਾ ਵਾਰ-ਵਾਰ ਕਰੀ ਜਾਓ ਹਰ ਵਾਰ, ਤੁਸੀਂ ਦੱਸੋ ਜੇ ਪੰਜ ਲੀਟਰ ਦੁੱਧ ਨਾਲ ਪੰਜ ਲੀਟਰ ਦੁੱਧ ਕਿੰਨੇ ਦਾ ਆਊਗਾ ਚੌਵਾਂ ਦੁੱਧ?
ਜੇ ਸੱਤ ਨਾਲ ਤਿੰਨ ਸੌ ਦਾ ਹੀ ਆਉਣਾ ਸੀ।
ਨਹੀਂ ਨਹੀਂ ਨਹੀਂ, ਦੱਸੋ ਨਾ ਗੁਣਾ ਕਰਕੇ।
ਤਿੰਨ ਸੌ ਹੀ ਆਉਣਾ ਸਰ, ਜੇ ਸੱਤ ਨਾਲ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦਾ ਜਿਹੜਾ ਦੁੱਧ ਆਇਆ, ਉਹ ਚੋਂ ਕਿਲੋ ਪਨੀਰ ਕੱਢਿਆ ਤੇ ਦੋ ਸੌ ਰੁਪਏ ਦਾ ਕਿੱਦਾਂ? ਮੈਂ ਢਾਈ ਸੌ ਤਾਂ ਤੁਸੀਂ ਦੇਣਾ ਨਾ, ਤੇ ਉਹ ਚੋਂ ਪ੍ਰੋਫਿਟ ਵੀ ਤਾਂ ਕੱਢੋਗੇ, ਖਰਚੇ ਵੀ ਕੱਢੋਗੇ, ਤਾਂ ਉਹ ਤੁਹਾਨੂੰ ਡੇਢ ਦੋ ਸੌ ਦੇ ਆਸ-ਪਾਸ ਪਊਗਾ, ਤਾਂ ਹੀ ਜਾ ਕੇ ਤੁਸੀਂ ਬਿਜ਼ਨਸ ਧੰਦਾ ਹੋ ਹੀ ਨਹੀਂ ਸਕਦਾ, ਨਹੀਂ ਤਾਂ ਬੰਦ ਹੋ ਜਾਊਗਾ। ਤੁਸੀਂ ਮੈਨੂੰ ਹੁਣ ਦੱਸੋ ਵੀ ਕਿੱਦਾਂ ਪੁੱਗ ਸਕਦਾ ਪਨੀਰ ਤੁਹਾਨੂੰ? ਇਹ ਚੀਜ਼ ਮੈਂ ਜਾਣਕਾਰੀ ਚਾਹੁੰਦਾ, ਮੇਰੇ ਹੋਰ ਵੀ ਭਰਾਵਾਂ ਨੂੰ, ਮੈਂ ਪੰਜਾਬੀਆਂ ਨੂੰ ਜਾਂ ਜਿੱਥੇ ਵੀ ਜਾਣਕਾਰੀ ਦੇਣੀ ਚਾਹੁੰਦਾ। ਮਤਲਬ ਤੁਹਾਡੇ ਮੁਤਾਬਕ ਤਿੰਨ ਸੌ ਦੇ ਆਸ-ਪਾਸ ਕਿਲੋ ਪਨੀਰ ਬਣਦਾ ਆ, ਤੁਸੀਂ ਕਿੱਦਾਂ ਦੇ ਦਿੰਦੇ ਢਾਈ ਸੌ ਨੂੰ, ਜਦ ਕਿ ਤੁਹਾਡੇ ਖਰਚੇ ਵੀ ਬਹੁਤ ਹੋਣੇ ਆ? ਅੱਜ ਥੋੜਾ ਜਿਹਾ ਦੱਸੋ ਨਾ। ਨਹੀਂ, ਆਪਾਂ ਨਹੀਂ, ਧੱਕਾ ਨਹੀਂ, ਧੱਕਾ ਨਾ ਕਰੋ।
ਸਰ, ਹੁਣ ਮੰਨ ਲਓ ਸਰ, ਫੈਟ ਦਾ ਫੈਟ ਦਾ ਫਰਕ ਪਏਗਾ ਸਰ, ਹੋਰ ਕੀ ਪਏਗਾ?
ਹਾਂ, ਕੀ ਫਰਕ ਪੈ ਗਿਆ?
ਜੇ ਫੈਟ ਸਰ ਘਟਾਉਣਗੇ ਫਿਰ ਕੀ ਫਰਕ ਪਏਗਾ? ਇਹੋ ਫਰਕ ਪਏਗਾ।
ਇਹਦਾ ਮਤਲਬ ਆ ਵੀ ਜਿਹੜਾ ਚੋਆਵਾਂ ਦੁੱਧ ਆ, ਉਹਦੇ ਚੋਂ ਕੰਮ ਦੀ ਚੀਜ਼ ਆਪਾਂ ਪਹਿਲਾਂ ਕੱਢ ਲਈ ਆ।
ਸਰ, ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤੇ।